ਪਿਛਲੇ ਦੋ ਮਹੀਨਿਆਂ ਤੋਂ ਐਂਟੀ ਲਾਰਵਾ ਅਭਿਆਨ ਜਿਹੜਾ ਉਹ ਸ਼ਹਿਰ ਫਾਜ਼ਿਲਕਾ ਦੇ ਵਿੱਚ ਚੱਲ ਰਿਹਾ, ਜਿਸ ਦੇ ਤਹਿਤ ਅਸੀਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਅੱਜ ਅਸੀਂ ਕੁੱਪਾਂ ਵਾਲੀ ਗਲੀ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਅਸੀਂ ਅ, ਜਿਹੜੇ ਇੱਥੋਂ ਦੇ ਵਸਨੀਕ ਹੈ, ਉਹਨਾਂ ਨੂੰ ਤਕਰੀਬਨ ਜਦੋਂ ਵੀ ਸਾਡੀ ਵਿਜ਼ਿਟ ਹੁੰਦੀ ਹੈ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਘਰਾਂ ਦੇ ਵਿੱਚ ਜਿਹੜਾ ਅਸੀਂ ਲਾਰਵਾ ਕਿਵੇਂ ਖਤਮ ਕਰ ਸਕਦੇ ਹਾਂ। ਫਰਿੱਜ ਦੀ ਟਰੇ ਜਿਹੜੀ ਹੈ, ਉਹਦੇ ਪਿੱਛੇ ਅ, ਲਾਰਵਾ ਜਿਹੜਾ ਹੁੰਦਾ, ਉਹਨੂੰ ਹਰ ਹਫਤੇ ਅਸੀਂ ਸੁਕਾਉਣਾ, ਅ, ਜਿਹੜਾ ਕੱਢ ਕੇ ਸੁਕਾਉਣਾ ਹੈ। ਉਸ ਤੋਂ ਇਲਾਵਾ ਕੂਲਰ ਦੇ ਵਿੱਚ ਲਾਰਵਾ ਹੁੰਦਾ ਹੈ, ਤਾਂ ਉਹਨੂੰ ਅਸੀਂ ਹਰ ਹਫਤੇ ਸੁਕਾਉਣਾ ਹੈ। ਹੋਰ ਟੈਂਕੀਆਂ ਦੇ ਵਿੱਚ ਪਾਣੀ ਦੇ ਜਿੰਨੇ ਵੀ ਸੋਰਸ ਹੈ, ਉਹਨਾਂ ਦੇ ਵਿੱਚ ਲਾਰਵਾ ਜਿਹੜਾ ਬਣ ਜਾਂਦਾ, ਉਹਨੂੰ ਅਸੀਂ ਕੱਢ ਕੇ ਸੁਕਾਉਣਾ ਹੈ।
ਖੁਸ਼ੀ ਹੋਈ ਵੀ ਟਾਈਮ ਟਾਈਮ ਨਾਲ ਸਿਹਤ ਵਿਭਾਗ ਦੀਆਂ ਟੀਮਾਂ ਇੱਧਰ ਫਾਜ਼ਿਲਕਾ ਦੇ ਹਰ ਗਲੀ ਮੁਹੱਲੇ 'ਚ ਜਾਂਦੀਆਂ ਨੇ ਤੇ ਸਾਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਹੈ ਵੀ ਉਹ ਇੱਕ ਇੱਕ ਚੀਜ਼ ਇੱਕ ਇੱਕ ਘਰਾਂ ਦੇ ਵਿੱਚ ਜਾ ਕੇ ਪੂਰਾ ਮੁਆਇਨਾ ਕਰਦੇ ਨੇ, ਫਰਿੱਜ ਵੇਖਦੇ ਨੇ, ਨਾਲੀਆਂ ਵੇਖਦੇ ਨੇ ਤੇ ਲੋਕਾਂ ਨੂੰ ਐਡਵਾਈਸ ਕਰਦੇ ਨੇ। ਸਾਨੂੰ ਬਹੁਤ ਖੁਸ਼ੀ ਹੈ, ਮਹੀਨੇ ਦੋ ਮਹੀਨਿਆਂ ਬਾਅਦ ਸਿਹਤ ਦੇ ਐਡਵਾਈਜ਼ਰ ਸਾਰੇ ਆਉਂਦੇ ਨੇ, ਸਾਨੂੰ ਦੱਸ ਕੇ ਜਾਂਦੇ ਨੇ ਔਰ ਅਸੀਂ ਲੋਕ ਸਾਰੇ ਮਿਲ ਜੁਲ ਕੇ ਬਹੁਤ ਹੀ ਪ੍ਰਯਤਨ ਕਰਦੇ ਹਾਂ ਵੀ ਵੱਧ ਤੋਂ ਵੱਧ ਡੇਂਗੂ ਦਾ ਜਿਹੜਾ ਲਾਰਵਾ ਹੈ, ਉਹਨੂੰ ਖਤਮ ਕੀਤਾ ਜਾ ਸਕਦਾ।